ہاں جی، ہور سناؤ جی، کی حال چال اے جی؟ اج آپاں جا رہے آں فیر گیڑے تے۔ گیڑے تاں روز لگدے، پر ویڈیو وچوں وچوں بنائی دی آپاں۔ آپاں جا رہے آں ایس ٹائم پنڈ نوں، جتھے اپنیاں گڈیاں کھڑیاں ہوندیاں نیں۔ لو جی، پہنچ چکے سی اپنے۔ لو جی، ایہہ کھڑا اپنا جہاز تے آپاں لے آئیے گھروں چابی۔ جی، چابی آپاں پھڑ لئی آ گڈی اپنی دی گھروں۔ پہلاں آپاں ماریے سیلف، باقی کم بعد چ۔ ستنام سری واہگرو۔ واہگرو، دھੰਨ ਗੁਰੂ ਰਾਮਦਾਸ ਜੀ। ਵਾਹਿਗੁਰੂ। ਲਓ ਜੀ, ਜਹਾਜ਼ ਆਪਣਾ ਰੈਡੀ ਆ।
ਨੀ ਤੇਰੇ ਜਗਦੇ ਆ ਨੈਣ ਜਿਵੇਂ ਜੁਗਨੂ, ਨੀ ਗੱਲ ਸੁਣ।
2 ਮਿੰਟ ਆਪਾਂ ਰਹਿਣ ਦੇਨੇ ਜਹਾਜ਼ ਨੂੰ ਸਟਾਰਟ ਤੇ ਆਪਣੇ ਜਿਹੜਾ ਦੂਜਾ ਜਹਾਜ਼ ਉਹਨੂੰ ਆਪਾਂ ਲਾਈਏ ਪਹਿਲਾਂ ਅੰਦਰ। ایہہ وی اپنا جہاز ای آ رہیا۔ سارے اپنے جہاز ای آ۔ ਲਓ ਜੀ، ਜਹਾਜ਼ اپنے نوں اک واری مارتا آپاں کپڑا سارے نوں تے صاف کر لیا۔ تے اج آپاں جا رہے آں، اپنے پنڈ توں ای سواری آ تے فیروزپور جانا آپاں۔ بوہا کھول لئیے، اوپن گیٹ۔ ہن کئی کہن گے کھلے نوں کھولی جاندا، گڈی تاں کڈھنی کہ نہیں؟ ستنام سری واہگرو۔ جہاز اپنا اک واری ہن کڈھدے آں باہر آپاں۔
ਵਾਹਿਗੁਰੂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਆ ਗਏ ਜੀ ਆਪਾਂ ਇੱਕ ਨਵਾਂ ਵਲੌਗ ਲੈ ਕੇ। ਅੱਜ ਆਪਾਂ ਪਿੰਡ ਤੋਂ ਹੀ ਸਵਾਰੀ ਲੈ ਕੇ ਜਾ ਰਹੇ ਹਾਂ ਫ਼ਿਰੋਜ਼ਪੁਰ, ਸ਼ਾਇਦ ਪੈਲਸ ਦੇ ਵਿੱਚ ਵਿਆਹ ਦੇਖਣ ਜਾਣਾ ਉਹਨਾਂ। ਤੇ ਆ ਜਾਓ, ਅੱਜ ਤੁਹਾਨੂੰ ਫੇਰ ਆਪਾਂ ਵਿਆਹ ਦਿਖਾਉਣੇ ਆ। ਠੀਕ ਹੈ ਜੀ, ਆ ਜਾਓ, ਅੱਜ ਦਾ ਆਪਾਂ ਸਫ਼ਰ ਕਰਦੇ ਹਾਂ ਸ਼ੁਰੂ। ਹਾਂਜੀ, ਤੇ ਆਪਾਂ ਪਹੁੰਚ ਚੁੱਕੇ ਸੀਗੇ ਸਵਾਰੀ ਦੇ ਘਰ। ਬਸ ਸਵਾਰੀ ਦਾ ਆਪਾਂ ਨੂੰ ਫੋਨ ਆ ਗਿਆ ਸੀਗਾ ਵੀ ਆ ਜਾਓ ਬਈ, ਆਪਾਂ ਚੱਲੀਏ। ਤੇ ਹੁਣ ਸਵਾਰੀ ਬਿਠਾ ਕੇ ਫੇਰ ਨਿਕਲਦੇ ਹਾਂ ਇੱਥੋਂ। ਲੋ ਜੀ, ਗੇਟ ਖੁੱਲ੍ਹ ਗਿਆ, ਹੁਣ ਆਪਾਂ ਗੱਡੀ ਅੰਦਰੋਂ ਮੋੜ ਲਈਏ। ਲੋ ਜੀ, ਗੱਡੀ ਆਪਾਂ ਬੈਕ ਕਰਕੇ ਡੱਕ ਲਈ, ਹੁਣ ਸਵਾਰੀ ਨੂੰ ਬਿਠਾ ਕੇ ਤੇ ਤੁਰਦੇ ਹਾਂ।
ਇੱਧਰ ਬਹਿ ਜਾਂਦੀਆਂ ਦੋਵੇਂ, ਸੀਟ ਓਵੇਂ ਰਹਿਣ ਦੀ।
ਸਵਾਰੀ ਬਿਠਾ ਲਈਏ।
ਲੱਗਾ ਹੈ ਨਾ ਉਹ ਵੀ ਨਾ।
ਹਾਂਜੀ, ਤੇ ਇਹ ਆ ਗਿਆ ਜੀ ਸੁਧਾਰੇ ਵਾਲਾ ਫਾਟਕ। ਇੱਥੇ ਪੁਲ ਦਾ ਕੰਮ ਚੱਲਦਾ ਪਿਆ ਤੇ ਇੱਕ ਸਵਾਰੀ ਆਪਾਂ ਇੱਥੋਂ ਚੱਕਣੀ ਸੀ, ਉਹ ਵੀਰ ਖੜ੍ਹਾ ਆ, ਉਹਨੂੰ ਬਿਠਾ ਕੇ ਲਿਜਾਣਾ ਸੀਗਾ ਨਾਲ। ਇਹ ਹਾਲੇ ਪੁਲ ਦਾ ਕੰਮ ਚੱਲ ਰਿਹਾ, JCB ਲੱਗੀ ਹੋਈ ਆ।
ਹਾਂਜੀ ਦੋਸਤੋ, ਇਹ ਆ ਗਿਆ ਆਪਣਾ ਮੱਲਾਂ ਵਾਲਾ ਸ਼ਹਿਰ। ਮੱਲਾਂ ਵਾਲੇ ਸ਼ਹਿਰ ਦੇ ਵਿੱਚੋਂ ਦੀ ਹੁੰਦੇ ਹੋਏ ਆਪਾਂ ਜਾਣਾ ਸੀਗਾ ਸੁਰ ਸਿੰਘ ਵਾਲੀ ਸਾਈਡ, ਫਰੀਦੇ ਵਾਲਾ ਤੇ ਸੁਰ ਸਿੰਘ। ਤੇ ਸਵਾਰੀ ਆਪਣੀ ਨੇ ਖਰੀਦਣੇ ਸੀ ਕਾਰਡ ਪੈਸੇ ਪਾਉਣ ਵਾਲੇ, ਤੇ ਇਸ ਕਰਕੇ ਆਪਾਂ ਰੁਕੇ ਹੋਏ ਸੀਗੇ। ਤੇ ਜਿੱਦਾਂ ਹੀ ਸਵਾਰੀ ਆਈ ਤੇ ਉੱਥੋਂ ਆਪਾਂ ਚੱਲ ਪਏ ਆਂ। ਮੰਡੀ ਦੇ ਵਿੱਚੋਂ ਹੁੰਦੇ ਹੋਏ ਆਪਾਂ ਜਾਵਾਂਗੇ ਫਰੀਦੇ ਵਾਲੇ ਤੇ ਸੁਰ ਸਿੰਘ ਤੋਂ ਫ਼ਿਰੋਜ਼ਪੁਰ ਰੋਡ ਤੇ। ਇਹ ਸੁਰ ਸਿੰਘ ਪਿੰਡ ਦੇ ਵਿੱਚ ਬਹੁਤ ਸੋਹਣੀ ਇੱਕ ਮੈਨੂੰ ਗੱਲ ਲੱਗੀ ਵੀ ਨਗਰ ਕੀਰਤਨ ਸੀਗਾ ਔਰ ਪਿੰਡ ਦੇ ਚਾਰ ਚੁਫੇਰੇ ਵੀ ਜਿੱਥੇ ਗੋਹੇ ਵਾਲੀਆਂ ਢੇਰੀਆਂ ਲੱਗੀਆਂ, ਉੱਥੇ ਸਾਰੇ ਪਾਸੇ ਉਹਨਾਂ ਕਵਰ ਕੀਤੇ ਹੋਏ ਸੀ। ਬਹੁਤ ਸੋਹਣੀ ਯਾਨੀ ਕਿ ਉਹਨਾਂ ਨੇ ਸਫਾਈ ਕੀਤੀ ਹੋਈ ਸੀ। ਬਹੁਤ ਵਧੀਆ ਲੱਗਾ ਵੇਖ ਕੇ ਆਪਾਂ ਨੂੰ। ਤੇ ਇੱਧਰ ਸ਼ਾਇਦ ਨਾਲ ਹੀ ਨਗਰ ਕੀਰਤਨ ਸੀਗਾ ਤੇ ਅਸੀਂ ਉੱਥੋਂ ਫਿਰ ਡਰਾਈਵਰ ਸਾਈਡ ਮੁੜ ਪਏ ਸੀਗੇ।
ਤੇਗ ਬਹਾਦਰ। ਅਗਲਾ ਸ਼ਗਨ ਦਾ ਕੰਮ ਕਰਦਾ, ਉਦੋਂ ਕਮਲ ਪੈ ਜਾਂਦਾ।
ਹਾਂਜੀ ਦੋਸਤੋ, ਤੇ ਆਪਾਂ ਪਹੁੰਚ ਚੁੱਕੇ ਸੀਗੇ ਫ਼ਿਰੋਜ਼ਪੁਰ ਦੇ ਵਿੱਚ, ਐਂਟਰ ਕਰ ਚੁੱਕੇ ਸੀਗੇ। ਇਹ ਛਾਉਣੀ ਬੱਸ ਅੱਡੇ ਦੇ ਕੋਲ ਲਾਈਟਾਂ ਤੇ ਆਪਾਂ ਰੁਕ ਗਏ ਸੀਗੇ। ਦੋ ਵਾਰੀ ਤਾਂ ਆਪਾਂ ਲਾਈਟਾਂ ਵੇਖਦੇ ਆਂ।
ਹੌਲੀ ਹੌਲੀ ਲੱਗ ਹੀ ਜਾਣੇ।
ਤੇ ਇਹ ਆ ਗਿਆ ਜੀ ਚੌਂਕ, ਜਿੱਥੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ ਜਾਣਾ ਸੀਗਾ। ਇਹ ਆ ਗਿਆ ਆਪਣਾ ਪੈਲਸ ਸਨ ਵਿਲਾ। ਸਵਾਰੀ ਤਾਰ ਲਈਏ ਪਹਿਲਾਂ। ਜਹਾਜ਼ ਆਪਣਾ ਖੜ੍ਹ ਗਿਆ। ਇਹ ਪੈਲਸ।
ਕਿ ਉਹ ਆਏ ਮਹਿਫਿਲ 'ਚ ਕੁਛ ਇਸ ਤਰ੍ਹਾਂ।
ਇੱਕ ਹੋਰ। ਹਾਂਜੀ, ਤੇ ਆਪਾਂ ਹੁਣ ਚਾਹ ਪਾਣੀ ਪੀ ਕੇ, ਪਕੌੜੇ ਸ਼ਕੌੜੇ ਖਾ ਕੇ ਸਾਰਾ ਕੁਝ ਓਕੇ ਆ ਜੀ। ਹਾਂਜੀ ਦੋਸਤੋ, ਜਿੰਨਾ ਕੁ ਹੋ ਸਕਦਾ ਸੀ ਤੁਹਾਨੂੰ ਆਪਾਂ ਪੈਲਸ ਦਿਖਾਤਾ। ਠੀਕ ਆ ਜੀ, ਇਹ ਸਨ ਵਿਲਾ ਪੈਲਸ ਆ। ਇਹ ਫ਼ਿਰੋਜ਼ਪੁਰ ਜਦੋਂ ਆਪਾਂ ਛਾਉਣੀ ਲੰਘਦੇ ਆ ਨਾ ਜੀ, ਤੇ ਲੰਘਦੇ ਨਾਲ ਹੀ ਇਹ ਹੈਗਾ ਮੁਕਤਸਰ ਰੋਡ ਤੇ, ਜਿਵੇਂ ਫ਼ਿਰੋਜ਼ਪੁਰ ਤੋਂ ਮੁਕਤਸਰ ਰੋਡ, ਸਾਦਿਕ ਰੋਡ, ਠੀਕ ਹੈ ਜੀ, ਹਰੀਹਰ ਝੋਕ, ਇਸ ਰੋਡ ਤੇ ਮੰਨ ਲਓ ਇਹ ਪੈਲਸ ਹੁੰਦਾ ਹੈ। ਫ਼ਿਰੋਜ਼ਪੁਰ ਤੋਂ ਨਿਕਲਦੇ ਨਾਲ ਹੀ ਕੋਈ 2 ਕੁ ਕਿਲੋਮੀਟਰ ਤੇ ਜਾ ਕੇ ਆਉਂਦਾ ਹੈ।
ਤੇ ਬਹੁਤ ਵਧੀਆ ਪੈਲਸ ਬਣਿਆ ਹੈਗਾ। ਤੇ ਅੱਜ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਜੀ, ਅੱਜ ਨਾ ਚਲੋ ਮਹਾਰਾਜ ਦੀ ਕਿਰਪਾ ਹੈ, ਮੈਨੂੰ ਨਾ ਦੋ ਵੀਰ ਮਿਲੇ ਤੇ ਕਹਿੰਦੇ, "ਬਈ ਸੱਚੀ ਦੱਸੀਂ, ਤੂੰ ਮੁਲਾਜ਼ਮ ਏ?" ਮੈਂ ਕਿਹਾ, "ਨਹੀਂ ਬਈ, ਮੁਲਾਜ਼ਮ ਤਾਂ ਨਹੀਂ ਹੈ।" ਕਹਿੰਦਾ, "ਗੁਰੂਆ, ਤੂੰ ਤਾਂ ਮੁਲਾਜ਼ਮ ਲੱਗਣ ਡਿਆ।" ਮੈਂ ਕਿਹਾ, "ਨਹੀਂ ਯਾਰ, ਮੁਲਾਜ਼ਮ ਨਹੀਂ।" ਤੇ ਮੈਂ ਪਤਾ ਕਿਉਂ ਲੱਗਣ ਡਿਆ ਸੀ ਇਹ, ਮਤਲਬ ਮੈਂ ਇਹ ਮੰਗਾਏ ਸੀ ਸਟੈਂਡ, ਮੋਬਾਈਲ ਸਟੈਂਡ। ਤੇ ਇਹ ਆ ਜਿੱਥੇ ਮੋਬਾਈਲ ਲਾਈਦਾ, ਇਹ ਨਹੀਂ ਆਪਾਂ ਲਾਇਆ ਹੋਇਆ ਸੀਗਾ। ਜਾਣੀ ਕਿ ਇਕੱਲੀ ਇਹ ਜਿਹੜੀਆਂ ਬੈਲਟਾਂ ਇਹ ਮੈਂ ਇੱਥੇ ਸਾਰੇ ਪਾਈਆਂ ਹੋਈਆਂ ਸੀਗੀਆਂ। ਤੇ ਉੱਤੇ ਮੈਂ ਜੈਕਟ ਪਾਈ ਹੋਈ ਸੀ, ਇਹ ਜੈਕਟ ਸੀਗੀ। ਤੇ ਮੈਂ ਖੜ੍ਹਾ ਸੀਗਾ, ਮਤਲਬ ਕੌਫੀ ਪੀ ਰਿਹਾ ਸੀ ਇੱਕ ਸਾਈਡ ਤੇ ਖੜ੍ਹ ਕੇ। ਤੇ ਮੈਨੂੰ ਸਪੈਸ਼ਲ ਆਣ ਕੇ ਉਹਨਾਂ ਨੇ ਬੁਲਾਇਆ ਤੇ ਮੈਂ ਰਿਕਾਰਡਿੰਗ ਨਹੀਂ ਕਰ ਸਕਿਆ ਗਾ। ਜੇ ਮੈਂ ਬਾਅਦ ਚ ਕਹਿ ਕੇ ਰਿਕਾਰਡਿੰਗ ਕਰਵਾਉਂਦਾ ਤੇ ਕੋਈ ਉਹਦਾ ਫਾਇਦਾ ਨਹੀਂ ਸੀਗਾ, ਉਹ ਕਿਉਂਕਿ ਜਿਹੜਾ ਫਸਟ ਇੰਪ੍ਰੈਸ਼ਨ ਸੀਗਾ ਨਾ ਉਹਨਾਂ ਦਾ, ਉਹ ਮੈਨੂੰ ਹੈਰਾਨ ਕਰਤਾ ਉਹਨੇ। ਕਹਿੰਦਾ, "ਬਾਈ ਸੱਚੀ ਤੂੰ ਮੁਲਾਜ਼ਮ ਲੱਗਣ ਡਿਆ।" ਮੈਂ ਕਿਹਾ, "ਨਹੀਂ ਵੀਰੇ, ਮੁਲਾਜ਼ਮ ਨਹੀਂ ਗਾ, ਮੈਂ ਤੁਹਾਨੂੰ ਕੀ ਦੱਸਾਂ, ਅਸੀਂ ਤਾਂ ਭਰਾਵਾ ਟੈਕਸੀ ਡਰਾਈਵਰ ਆ।" ਠੀਕ ਆ ਜੀ। ਤੇ ਚਲੋ, ਚਲੋ ਮਹਾਰਾਜ ਦੀ ਕਿਰਪਾ ਨਾਲ ਪੱਗ ਬੰਨ੍ਹ ਲਈਦੀ ਆ ਤੇ ਥੋੜ੍ਹਾ ਜਿਹਾ ਵਧੀਆ ਲੱਗਦਾ ਬੰਦਾ। ਆਪਾਂ ਤਾਂ ਇਹ ਕਹਿੰਦੇ ਆ ਵੀ ਸਾਰੇ ਭਾਈ ਦਸਤਾਰ ਸਜਾਇਆ ਕਰੋ, ਸੋਹਣੀ ਲੱਗਦੀ ਆ। ਤੇ ਹਾਂਜੀ, ਆਪਾਂ ਅੱਜ ਦਾ ਵਲੋਗ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਆਪਾਂ ਨਵਾਂ ਵਲੋਗ ਲੈ ਕੇ ਤੁਹਾਨੂੰ। ਉਮੀਦ ਹੈ ਵੀ ਤੁਹਾਨੂੰ ਪਸੰਦ ਆਇਆ ਹੋਊਗਾ। ਵੀਡੀਓ ਤੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਯਾਰਾਂ ਬੇਲੀਆਂ 'ਚ ਵੀਡੀਓ ਸੈਂਡ ਕਰਿਆ ਕਰੋ ਆਪਣੀ। ਠੀਕ ਹੈ ਜੀ, ਮਿਲਦੇ ਹਾਂ ਇੱਕ ਨਵਾਂ ਵਲੋਗ ਲੈ ਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।